ਤਰ੍ਹਾਂ ਹੀ ਗੁਜ਼ਾਰਾ ਹੁੰਦਾ ਜੀ, ਕੋਈ ਹਾਲਾਤ ਹੈਗੇ ਨਹੀਂ, ਬੜੀ ਮੁਸ਼ਕਲ ਨਾਲ ਮੈਂ ਦਿਨ ਕੱਢਦੀ ਹਾਂ। ਤੇ ਆ ਚੋਂਦਾ ਕੋਠਾ ਬੜੀ ਮੁਸ਼ਕਲ ਨਾਲ ਕਿਸੇ ਵੇਲੇ ਪੱਕਦੀ ਆ ਜੀ, ਕਿਸੇ ਵੇਲੇ ਨਹੀਂ ਪੱਕਦੀ। ਮੈਂ ਘਰਾਂ ਤੋਂ ਲਿਆ ਕੇ ਗੁਜ਼ਾਰਾ ਕਰਦੀ, ਕਿਸੇ ਘਰੋਂ ਰੋਟੀ ਵੀ ਲੈ ਆਉਣੀ ਪੱਕੀ, ਸਬਜ਼ੀ ਵੀ ਲੈ ਆਉਣੀ ਆ, ਬਸ ਇਸ ਤਰ੍ਹਾਂ ਹੀ ਗੁਜ਼ਾਰਾ ਕਰਦੀ ਹਾਂ ਜੀ ਮੈਂ। ਦੁੱਖ ਹੀ ਮਿਲਿਆ, ਕੋਈ ਸੁੱਖ ਨਹੀਂ ਮਿਲਿਆ ਗਾ। ਹੁਣ ਤੇ ਨਹੀਂ ਵੀ ਇਸ ਦੇ ਨਾਲੋਂ ਤਾਂ ਹੁੰਦੇ ਹੀ ਨਾ ਚੰਗੇ ਸੀਗੇ। ਕੋਈ ਜ਼ਿੰਦਗੀ ਨਹੀਂ ਮੇਰੀ, ਕੋਈ ਜੀਣਾ ਨਹੀਂ ਮੇਰਾ, ਕੋਈ ਭੈਣ ਭਰਾ ਨਹੀਂ, ਕੋਈ ਰਿਸ਼ਤੇਦਾਰ ਨਹੀਂ ਮੇਰਾ। ਮੈਂ ਇਕੱਲੀ ਆ ਇਸ ਟਾਈਮ। ਕਿਆ ਪੁੱਤਰ ਸੀ ਉਹ ਵੀ ਮਰ ਗਿਆ, ਘਰ ਵਾਲੇ ਦੀ ਡੈਥ ਬਹੁਤ ਟਾਈਮ ਦੀ ਹੋਈ ਆ, ਕੋਈ ਸਹਾਰਾ ਰਹਿ ਨਹੀਂ ਗਿਆ ਮੈਨੂੰ। ਮੈਂ ਰੋ ਰੋ ਕੇ ਆਪਣੀ ਜ਼ਿੰਦਗੀ ਵੇਖੋ ਕੀ ਬਣਾਈ ਆ। ਖੈਰ ਰੋ ਰੋ ਕੇ ਆਪਣੀ ਜ਼ਿੰਦਗੀ ਕੀ ਬਣਾਈ, ਜੇ ਪੁੱਤ ਚੱਜ ਦੇ ਹੋਣਾ ਤੇ ਫਿਰ ਕੀ ਲੋੜ ਸੀ ਤਰਲੇ ਕੱਢਣ ਦੀ।
ਪੀੜਾਂ ਵਿੱਚੋਂ ਪੀੜ ਅਨੋਖੀ ਜਿਸ ਦਾ ਨਾਮ ਗਰੀਬੀ, ਤੇ ਔਖੇ ਵੇਲੇ ਕੰਧ ਕਰ ਲੈਂਦੇ ਰਿਸ਼ਤੇਦਾਰ ਕਰੀਬੀ। ਜੀ ਹਾਂ ਦੋਸਤੋ, ਤਸਵੀਰਾਂ ਜਿਹੜੀਆਂ ਨੇ ਉਹ ਘਰ ਦੇ ਹਾਲਾਤ ਬਿਆਨ ਕਰ ਰਹੀਆਂ ਨੇ। ਇੱਕ ਬਜ਼ੁਰਗ ਮਾਤਾ ਜਿਸ ਦਾ ਇਹ ਕਮਰਾ ਕਿਸੇ ਵੇਲੇ ਵੀ ਉਸ ਦੇ ਉੱਪਰ ਡਿੱਗ ਸਕਦਾ ਹੈ। ਦੋ ਪੁੱਤਰ ਨੇ, ਦੋਨੋਂ ਹੀ ਨਸ਼ੇੜੀ ਹਨ ਜੋ ਕਈ ਕਈ ਦਿਨ ਘਰ ਨਹੀਂ ਆਉਂਦੇ। ਆਹ ਹਾਲਾਤ ਨੇ ਗਰੀਬ ਘਰਾਂ ਦੇ, ਤੇ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਬਹੁਤ ਸਹੂਲਤਾਂ ਦਿੱਤੀਆਂ। ਮੇਰੇ ਨਾਲ ਮੌਜੂਦ ਨੇ, ਅੱਜ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ ਹੈ, ਮਾਤਾ ਜੀ ਮੌਜੂਦ ਨੇ। ਮਾਤਾ ਜੀ, ਕਿਹੜਾ ਪਿੰਡ ਹੈ, ਤੁਹਾਡਾ ਨਾਮ ਕੀ ਹੈ ਜੀ?
ਤਪਾ ਬਾਠ ਪਰਮਜੀਤ ਕੌਰ।
ਪਿੰਡ ਤਪਾਬਾਠ, ਪਰਮਜੀਤ ਕੌਰ ਜੀ।
ਪਰਮਜੀਤ ਕੌਰ।
ਅੱਛਾ ਜੀ।
ਹਾਂਜੀ।
ਕੀ ਹਾਲਾਤ ਨੇ ਘਰ ਦੇ? ਇਹ ਤੁਸੀਂ ਇੱਕੋ ਕੋਠੇ ਥੱਲੇ ਰਹਿ ਰਹੇ ਹੋ, ਕਿਵੇਂ ਇੱਥੇ ਗੁਜ਼ਾਰਾ ਹੁੰਦਾ ਹੈ?
ਇਸ ਤਰ੍ਹਾਂ ਹੀ ਗੁਜ਼ਾਰਾ ਹੁੰਦਾ ਜੀ, ਕੋਈ ਹਾਲਾਤ ਹੈਗੇ ਨਹੀਂ, ਬੜੀ ਮੁਸ਼ਕਲ ਨਾਲ ਮੈਂ ਦਿਨ ਕੱਢਦੀ ਹਾਂ। ਤੇ ਆ ਚੋਂਦਾ ਕੋਠਾ ਬੜੀ ਮੁਸ਼ਕਲ ਨਾਲ ਕਿਸੇ ਵੇਲੇ ਪੱਕਦੀ ਆ ਜੀ, ਕਿਸੇ ਵੇਲੇ ਨਹੀਂ ਪੱਕਦੀ। ਮੈਂ ਘਰਾਂ ਤੋਂ ਲਿਆ ਕੇ ਗੁਜ਼ਾਰਾ ਕਰਦੀ, ਕਿਸੇ ਘਰੋਂ ਰੋਟੀ ਵੀ ਲੈ ਆਉਣੀ ਪੱਕੀ, ਸਬਜ਼ੀ ਵੀ ਲੈ ਆਉਣੀ ਆ, ਬਸ ਇਸ ਤਰ੍ਹਾਂ ਹੀ ਗੁਜ਼ਾਰਾ ਕਰਦੀ ਹਾਂ ਜੀ ਮੈਂ। ਇੱਦਾਂ ਹੀ ਮੇਰਾ ਗੁਜ਼ਾਰਾ ਹੁੰਦਾ। ਕੋਈ ਮੇਰੇ ਕੋਲ ਬਾਥਰੂਮ ਨਹੀਂ, ਕੋਈ ਮੇਰੇ ਕੋਲ ਹਵੇਲੀ ਨਹੀਂ, ਬਸ ਇਸ ਤਰ੍ਹਾਂ ਨਿੱਧਰੇ ਮੈਂ ਸੌਂਦੀ ਹਾਂ, ਨਿੱਧਰੇ ਮੈਂ ਸੌਣਾ ਹੁੰਦਾ ਵਾ।
ਮਾਤਾ ਜੀ, ਸੁੱਖਾਂ ਸੁੱਖ ਕੇ ਲਏ ਪੁੱਤਰ ਜਿਹੜੇ ਹੈ, ਹੁੰਦਾ ਹੈ ਕਿ ਮਾਂ ਪਿਓ ਨੂੰ ਸੁੱਖ ਦੇਣ, ਕਿਵੇਂ ਦਾ ਸੁੱਖ ਮਿਲਿਆ ਜੀ ਉਹਨਾਂ ਦਾ?
ਸੁੱਖ ਦੁੱਖ ਹੀ ਮਿਲਿਆ, ਕੋਈ ਸੁੱਖ ਨਹੀਂ ਮਿਲਿਆ ਗਾ। ਹੁਣ ਤੇ ਨਹੀਂ ਵੀ ਇਸ ਦੇ ਨਾਲੋਂ ਤਾਂ ਹੁੰਦੇ ਹੀ ਨਾ ਚੰਗੇ ਸੀਗੇ। ਵੀ ਆਪਣਾ ਗੁਜ਼ਾਰਾ ਤਾਂ ਮੈਂ ਕਰਦੀ ਫਿਰਦੀ ਸੀ ਮਾੜਾ ਚੰਗਾ, ਇੱਥੇ ਤਾਂ ਮੈਂ ਔਂਤਰਿਆਂ ਨਾਲੋਂ ਪਰੇ ਹੋਈ ਪਈ ਆ ਕਿ ਔਂਤਰਿਆਂ ਨਾਲੋਂ ਪਰੇ ਆ। ਕੋਈ ਜ਼ਿੰਦਗੀ ਨਹੀਂ ਮੇਰੀ, ਕੋਈ ਜੀਣਾ ਨਹੀਂ ਮੇਰਾ, ਕੋਈ ਭੈਣ ਭਰਾ ਨਹੀਂ, ਕੋਈ ਰਿਸ਼ਤੇਦਾਰ ਨਹੀਂ ਮੇਰਾ। ਮੈਂ ਇਕੱਲੀ ਆ ਇਸ ਟਾਈਮ। ਕਿਆ ਪੁੱਤਰ ਸੀ ਉਹ ਵੀ ਮਰ ਗਿਆ, ਘਰ ਵਾਲੇ ਦੀ ਡੈਥ ਬਹੁਤ ਟਾਈਮ ਦੀ ਹੋਈ ਆ, ਕੋਈ ਸਹਾਰਾ ਰਹਿ ਨਹੀਂ ਗਿਆ ਮੈਨੂੰ। ਤੇ ਤੁਹਾਨੂੰ ਪਤਾ ਆਂਢ ਗੁਆਂਢ ਤੇ ਅੱਜ ਕੱਲ੍ਹ ਪਹਿਲੇ ਹੁੰਦੇ ਉਹ ਜੇ।
ਪਿੰਡ ਦੀ ਪੰਚਾਇਤ ਕੋਈ ਸਹੂਲਤ
ਨਾ ਕੋਈ ਨਹੀਂ ਆਇਆ ਭਾਜੀ, ਕੋਈ ਵੀ ਅੱਜ ਤੀਕਰ ਕਿਸੇ ਨੇ ਨਹੀਂ ਮੈਨੂੰ ਪੁੱਛਿਆ ਗਾ।
ਵੋਟਾਂ ਲੈਣ ਆਉਂਦੇ ਨੇ?
ਵੋਟਾਂ ਲੈਣ ਆਉਂਦੇ, ਉਦੋਂ ਕਹਿ ਜਾਂਦੇ ਆ, ਬਾਅਦ ਚੋਂ ਕੋਈ ਗੱਲ ਨਹੀਂ ਸੁਣਦਾ ਗਾ। ਕਿਸੇ ਨੇ ਬਾਅਦ ਚ ਕਦੀ ਕੋਈ ਗੱਲ ਨਹੀਂ ਸੁਣੀ ਗੀ। ਉਦੋਂ ਕਹਿ ਦਿੰਦੇ ਆ ਵੀ ਆਹ ਕਰ ਦਾਂਗੇ, ਤੇ ਇੰਨੇ ਕੁ ਲਾਲਚ ਹੋ ਜਾਈਦਾ ਵਾ ਵੀ ਚੱਲ ਕਰਨਗੇ ਹੀ ਕਰਨਗੇ। ਬਾਅਦ ਚੋਂ ਜਾਈਦਾ ਆਖ ਦਿੰਦੇ ਅੱਜ ਆ ਕੱਲ੍ਹ ਆ। ਇਹ ਮੇਰੇ ਸਿਰ 'ਚ ਡਿੱਗਣ ਡਿਆ, ਪਤਾ ਨਹੀਂ ਅੱਜ ਡਿੱਗ ਪਏ ਕਿ ਕੱਲ੍ਹ ਡਿੱਗ ਪਏ।
ਪਤਾ ਨਹੀਂ ਜਦੋਂ ਮੀਂਹ ਆਉਂਦਾ ਵਾ ਉਦੋਂ ਤਰਪਾਲ ਲਾਉਣੀ ਉੱਥੇ, ਸਾਰਿਆਂ ਨੂੰ ਪਤਾ ਵੀ ਮੈਂ ਤਰਪਾਲ ਲਾਉਣੀ ਵਿਹੜੇ ਦੇ ਵਿੱਚ।
ਜੀ, ਤਾਂ ਦੋਨੋਂ ਬੱਚੇ ਨਸ਼ਾ ਕਰਦੇ ਨੇ?
ਹਾਂਜੀ, ਨਸ਼ਾ ਕਰਦੇ ਆ।
ਘਰ ਨਹੀਂ ਆਉਂਦੇ?
ਨਹੀਂ, ਘਰ ਨਹੀਂ ਜੀ ਆਉਂਦੇ ਗੇ, ਨਸ਼ਾ ਕਰਦੇ ਆ ਜੀ।
ਅੱਛਾ
ਨਸ਼ੇ ਤੇ ਜਦੋਂ ਆਂਦੇ ਹੁੰਦੇ, ਜਦੋਂ ਚੱਲ ਪਏ ਨਸ਼ੇ, ਕੀ ਪਤਾ ਕਿਵੇਂ ਕਰਮਾਂ 'ਚ ਉਹਨਾਂ ਦੇ ਸੀ ਤੇ ਕਿਵੇਂ ਨਹੀਂ। ਹੁਣ ਨਾ ਤੇ ਆਪਾਂ ਕਹਿ ਸਕਦੇ ਨਾ ਉਹ ਆਉਂਦੇ ਅੱਗੋਂ ਮੁੜ ਕੇ ਜੇ ਕਹੀਏ ਤਾਂ ਆਂਦੇ ਤੂੰ ਸਾਨੂੰ ਦਿੰਨੀ ਖਾਣ ਨੂੰ, ਅਸੀਂ ਆਪਣਾ ਆਪ ਦਿਹਾੜੀਆਂ ਕਰਕੇ ਖਾਂਦੇ ਹਾਂ।
ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਇੱਦਾਂ ਕਹਿ ਦਿੰਦੇ ਆ ਤੇ ਫਿਰ ਉਹ ਆਪਣੀ ਜ਼ਿੰਦਗੀ ਤੇ ਚਲੋ ਜਿੰਨਾ ਚਿਰ ਹੈਗੀ ਆ ਮਾੜੀ ਚੰਗੀ ਕੱਢਣੀ ਆ ਜੀ।
ਤੁਹਾਡੇ ਮਨ ਨੂੰ ਦੁੱਖ ਨਹੀਂ ਹੁੰਦਾ ਫਿਰ ਉਦੋਂ?
ਬੜਾ ਦੁੱਖ ਆਉਂਦਾ, ਮੈਂ ਰੋ ਰੋ ਕੇ ਆਪਣੀ ਜ਼ਿੰਦਗੀ ਵੇਖੋ ਕੀ ਬਣਾਈ ਆ।
ਅੱਛਾ ਜੀ।
ਖੈਰ ਰੋ ਰੋ ਕੇ ਆਪਣੀ ਜ਼ਿੰਦਗੀ ਕੀ ਬਣਾਈ, ਜੇ ਪੁੱਤ ਚੱਜ ਦੇ ਹੋਣਾ ਤੇ ਫਿਰ ਕੀ ਲੋੜ ਸੀ ਤਰਲੇ ਕੱਢਣ ਦੀ।
ਜੀ
ਫਿਰ ਤੇ ਆਖਣਾ ਚਲੋ ਕੋਈ ਨਹੀਂ, ਇਹਨਾਂ ਨੇ ਪਾ ਹੀ ਲੈਣਾ ਵਾ, ਤੇ ਕੋਈ ਜ਼ਿੰਦਗੀ ਨਹੀਂ ਇੱਦਾਂ ਭਾਜੀ ਹੈਗੀ।
ਜੀ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਤਪਾ ਬਾਠ ਵਿਖੇ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਮਾਤਾ ਜੀ ਜਿਹੜੇ ਨੇ ਉਹਨਾਂ ਨੇ ਆਪਣੀ ਹੱਡ ਬੀਤੀ ਜਿਹੜੀ ਦੱਸੀ ਹੈ। ਦੋਸਤੋ, ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਇਹਨਾਂ ਦੀ ਸਹਾਇਤਾ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ, ਨੰਬਰ ਵੀ ਜ਼ਰੂਰ ਜਿਹੜਾ ਸਾਂਝਾ ਕਰਾਂਗੇ। ਮਾਤਾ ਜੀ, ਕਿਵੇਂ ਦੀ ਮਦਦ ਜਿਹੜੀ ਹੈ ਜਿਹੜੇ ਦਾਨੀ ਸੱਜਣ ਨੇ ਚੈਨਲ ਦੇ ਮਾਧਿਅਮ ਰਾਹੀਂ, ਜਿਹੜੇ ਦਾਨੀ ਸੱਜਣ ਨੇ ਸਮੇਂ-ਸਮੇਂ ਤੇ ਗਰੀਬ ਲੋਕਾਂ ਦੀ ਜਿਹੜੇ ਬਾਂਹ ਫੜਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ,
ਕਿਵੇਂ ਦੀ ਹੈਲਪ ਹੋਣੀ ਚਾਹੀਦੀ ਤੁਹਾਡੀ?
ਉਹ ਤੇ ਹੈਲਪ ਜੀ ਜਿਸ ਤਰ੍ਹਾਂ ਦਾ ਵੇਖ ਲਓ, ਜਿੱਥੇ ਪੈਸਾ ਪਾ ਸਕਦੇ, ਜੇ ਇੱਟ ਸਟਾ ਸਕਦੇ ਆ ਵੀ ਕੁਛ ਵੀ, ਜਿਸ ਤਰ੍ਹਾਂ ਵੀ ਮੈਨੂੰ ਤੇ ਕਮਰੇ ਚਾਹੀਦੇ, ਚਲੋ ਮਾੜਾ ਮੋਟਾ ਜੇ ਚਾਹੀਦਾ ਵਾ, ਕੋਈ ਬਾਥਰੂਮ ਵਗੈਰਾ ਹੋਵੇ, ਕੋਈ ਗੇਟ ਹੋਵੇ ਮਾੜਾ ਮੋਟਾ, ਇੰਨਾ ਕੋਈ ਆਪਣੇ ਕਮਰੇ 'ਚ ਜੋ ਕੋਈ ਮਰਜ਼ੀ ਬੈਠਾ ਰਵੇ, ਜੋ ਮਰਜ਼ੀ ਆ, ਕੋਈ ਢਿੱਲ ਮਾਠਾ, ਕੋਈ ਬੂਹਾ ਲਾ ਕੇ ਤੇ ਬਹਿ ਜੂਗਾ।
ਜੀ ਜੀ।
ਇਸ ਤਰ੍ਹਾਂ ਨਿੱਧਰੇ ਤਾਂ ਨਾ ਬੈਠੀ ਰਹੂੰਗੀ।
ਕਿੰਨੀ ਉਮਰ ਹੋ ਚੱਲੀ ਹੈ ਮਾਤਾ ਜੀ ਤੁਹਾਡੀ?
ਮੇਰੀ ਪੰਜਾਹ ਹੈਗੀ ਆ ਜੀ।
ਪੰਜਾਹ ਸਾਲ ਉਮਰ ਹੈ ਤੇ ਕਿੰਨੇ ਘਰਾਂ ਦਾ ਕੰਮ ਕਰਦੇ ਜੇ ਤੁਸੀਂ?
ਮੇਰੇ ਕੋਲੇ ਪੰਜਾਂ ਘਰਾਂ ਦਾ ਕੰਮ ਹੈ ਇਸ ਵਕਤ।
ਅੱਛਾ ਜੀ। ਤੇ ਪੰਜਾਂ ਘਰਾਂ ਦੇ ਕੰਮ ਕਰਨ ਤੋਂ ਬਾਅਦ ਰੋਟੀ ਆ ਕੇ ਬਣਾਉਂਦੇ ਜੇ ਫਿਰ ਆਪਣੀ?
ਹਾਂਜੀ, ਇਸ ਵਕਤ ਮੈਂ ਪੰਜਾਂ। ਹਾਂਜੀ, ਮੈਂ ਪੰਜ ਵਜੇ ਘਰੇ ਆਉਣਾ, ਉਦੋਂ ਮੈਂ ਰੋਟੀ ਬਣਾਉਣੀ ਹੈ ਪੰਜ ਵਜੇ ਆ ਕੇ।
ਅੱਛਾ ਜੀ।
ਫਿਰ ਬੈਠਾ ਨਹੀਂ ਜਾਂਦਾ ਹੋਵੇ, ਫੱਟੀ ਰੱਖੀ ਆ ਕਿੱਡੀ ਸਾਰੀ, ਫੱਟੀ 'ਤੇ ਬਹਿਣਾ ਵਾ ਵੀ ਗੋਡੇ ਦੀ ਟੱਪ ਚੱਪਣੀ ਟੁੱਟੀ ਆ ਗੋਡੇ ਦੀ, ਤਾਂ ਚੱਪਣੀ ਕੋਠੇ ਤੋਂ ਡਿੱਗ ਗਈ ਸੀ।
ਕਾਰਨ? ਅੱਛਾ ਜੀ। ਪਰਿਵਾਰ ਦਾ, ਧੀਆਂ ਪੁੱਤਾਂ ਦਾ ਕੋਈ ਸੁੱਖ ਨਹੀਂ ਮਾਣਿਆ ਤੁਸੀਂ?
ਕੋਈ ਆਸਰਾ ਨਹੀਂ, ਨਹੀਂ ਆਪਾਂ ਨੂੰ ਕੋਈ ਸੁੱਖ ਨਹੀਂ ਗਾ, ਬਸ ਇੱਦਾਂ ਹੀ ਆ ਵੀ ਪਤਾ ਨਹੀਂ ਅੱਜ ਮਰ ਜਾਣਾ ਕਿ ਕੱਲ੍ਹ ਮਰ ਜਾਣਾ, ਇੰਨਾ ਕੁ ਦਿਮਾਗ 'ਤੇ ਬੋਝ ਪੈ ਜਾਂਦਾ।
ਜੀ ਜੀ
ਪਰਸੋਂ ਬਲੱਡ ਵੱਧ ਗਿਆ ਸੀ, ਡਾਕਟਰ ਦੇ ਲੈ ਗਏ, ਉਹ ਆਂਦੇ ਦਿਮਾਗ 'ਤੇ ਲੋਡ ਜ਼ਿਆਦਾ ਵੱਧ ਗਿਆ ਵਾ।
ਜੀ। ਹੂੰ।
ਬਸ ਇੱਦਾਂ ਹੀ ਲੋਡ ਵੱਧ ਜਾਂਦਾ ਵਾ ਦਿਮਾਗ 'ਤੇ।
ਧੰਨਵਾਦ ਜੀ। ਸੋ ਪਿੰਡ ਵਾਸੀ ਵੀ ਮੌਜੂਦ ਆ, ਮੈਂ ਬੇਨਤੀ ਕਰਾਂਗਾ ਫਰੇਮ ਦੇ ਵਿੱਚ ਆ ਜਾਣ ਵੀਡੀਓ ਦੇ ਵਿੱਚ, ਉਹਨਾਂ ਨਾਲ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ। ਮੈਂ ਪਰਿਵਾਰ ਦਾ ਨੰਬਰ ਵੀ ਸਾਂਝਾ ਕਰਾਂਗਾ। ਵੀਰ ਜੀ, ਤੁਹਾਡਾ ਕੀ ਨਾਮ ਹੈ ਤੇ ਕੀ ਹਾਲਾਤ ਨੇ ਇਸ ਪਰਿਵਾਰ ਦੇ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਤਵਾ ਬਾਠ ਆ।
ਹਾਂਜੀ।
ਹਾਲਾਤ ਬਹੁਤ ਮਾੜੇ ਜੀ ਮਾਤਾ ਦੇ।
ਅੱਛਾ ਜੀ।
ਹਾਂਜੀ, ਤੇ ਤੜਕੇ ਵਿਚਾਰੀ ਚੱਲ ਜਾਂਦੀ ਕੰਮ ਕਰਨ, ਜਾਂਦੀ ਵੀ ਇੱਥੋਂ ਕਿਲੋ ਦੋ ਕਿਲੋਮੀਟਰ ਉਹ ਬਾਈਕਾਂ ਸਬਾਜਪੁਰ ਦੀਆਂ, ਉੱਥੇ ਜਾਂਦੀ ਜੀ, ਵਾਹਣਾਂ ਦੇ ਵਿੱਚ ਦੀ ਵਿਚਾਰੀ ਦਾ ਤੁਰਿਆ ਵੀ ਨਹੀਂ ਜਾਂਦਾ, ਬੜਾ ਮੰਦਾ ਇਹਨਾਂ ਦਾ।
ਅੱਛਾ ਜੀ। ਜੀ ਜੀ। ਠੀਕ ਹੈ।
ਹਾਂਜੀ।
ਤੁਸੀਂ ਦੱਸੋ ਭਾਈ, ਕਿਵੇਂ ਦੀ ਹੈਲਪ ਹੋਣੀ ਚਾਹੀਦੀ, ਕੀ ਹਾਲਾਤ ਨੇ ਇਹਨਾਂ ਦੇ ਤੁਸੀਂ?
ਭਾਜੀ ਜਿਹੜੇ ਦਾਨੀ ਸੱਜਣ ਆ ਨਾ, ਭਾਵੇਂ ਥੋੜ੍ਹੀ ਥੋੜ੍ਹੀ ਹੈਲਪ ਕਰਨ ਅਤੇ ਕਰਨ ਇਹਦੀ ਜ਼ਰੂਰ ਵਿਚਾਰੀ ਦੀ।
ਜੀ ਜੀ ਜੀ
ਆਹ ਵੇਖੋ, ਕੱਲ੍ਹ ਪੰਜ ਸੌ ਰੁਪਇਆ ਦਿੱਤਾ, ਉਹਦੀ ਵਿਚਾਰੀ ਤਰਪਾਲ ਲੈ ਕੇ ਆਈ ਆ, ਉਹ ਪਾ ਕੇ ਇਹਨੇ ਵਿਚਾਰੀ ਨੇ ਗੁਜ਼ਾਰਾ ਕਰਨਾ।
ਜੀ
ਹੁਣ ਅੱਗੇ ਬਾਰਿਸ਼ਾਂ ਦੇ ਦਿਨ ਆ ਰਹੇ ਆ ਅਤੇ ਬਾਰਿਸ਼ਾਂ ਦੀਆਂ ਹਨੇਰੀਆਂ ਵੀ ਆਉਣੀਆਂ, ਪਰ ਤਰਪਾਲ ਰਹਿਣੀ ਆ ਕਿ ਉੱਡ ਕੇ ਚਲੇ ਜਾਣੀ ਆ।
ਜੀ ਜੀ ਜੀ
ਅਤੇ ਇਹ ਵਿਚਾਰੀ ਰੋਟੀ ਖਾਂਦੀ ਆ, ਉਹ ਵੀ ਕਦੀ ਕਿਸੇ ਦੇ ਘਰੋਂ, ਕਦੀ ਕਿਸੇ ਦੇ ਘਰੋਂ, ਚਾਹੇ ਆਪਦੀ ਪਕਾ ਲਈ ਜਾਂ ਨਾ ਪਕਾ ਲਈ।
ਜੀ ਜੀ
ਆਹ ਇਹਦੀ ਮੰਦੀ ਹਾਲਤ ਆ ਅਤੇ ਲਾਗੇ ਤਾਂ ਕੋਈ ਪੁੱਛਣ ਵਾਲਾ ਹੈ ਨਹੀਂ ਗਾ। ਪੋਤਿਆਂ ਦੇ ਉਹ ਅਮਲੀ ਆ, ਉਹ ਪਤਾ ਨਹੀਂ ਕਿਸੇ ਦਾ ਭਾਂਡਾ ਚੁੱਕ ਕੇ ਗੁਜ਼ਾਰਾ ਕਰਦੇ ਹੁਣ, ਚਾਹੇ ਕਿਤੇ ਕਿ ਪੰਜੀ ਦਹੀਂ ਦਿਨੀ ਆਉਂਦੇ ਆ, ਉਹ ਵੀ ਇਹਨੂੰ ਆ ਚ ਮਾਰਦੇ ਕੁੱਟਦੇ ਆਣ ਕੇ ਵਿਚਾਰੀ ਨੂੰ ਕਿ ਸਾਨੂੰ ਦੇ ਕਿੱਥੋਂ ਦੇਵੇ, ਦੱਸੋ?
ਜੀ। ਜੀ।
ਠੀਕ ਹੈ ਨਾ, ਐਡੀ ਮੰਦੀ ਇਹਦੀ ਹਾਲਤ ਆ। ਲੱਤ ਦੀ ਗੋਡਾ ਜਿਹੜਾ ਉਹ ਉੱਦਾਂ ਫ੍ਰੈਕਚਰ ਆ ਤੇ ਤੁਰਿਆ ਤੋਂ ਵਿਚਾਰੀ ਤੋਂ ਜਾਂਦਾ ਨਹੀਂਗਾ।
ਨੰਬਰ ਤੇ ਡਾਇਲ ਕਰ ਜੀ ਇਹਨਾਂ ਦੀ ਮਦਦ ਜਿਹੜੀ ਹੋਣੀ ਚਾਹੀਦੀ ਹੈ।
ਤੇ ਇਸ ਕਰਕੇ ਮਦਦ ਹੋਣੀ ਚਾਹੀਦੀ।
ਮੈਂ ਇਹ ਆਪਣੇ ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ, ਤੁਸੀਂ ਇੱਕ ਵਾਰ ਤਸਵੀਰਾਂ ਮੈਂ ਚਾਹਾਂਗਾ ਵਿਖਾ ਦਿੱਤੀਆਂ ਜਾਣ। ਆਹ ਹਾਲਾਤ ਨੇ ਉਸ ਪਰਿਵਾਰ ਦੇ, ਆਹ ਹਾਲਾਤ ਨੇ ਪਰਿਵਾਰ ਦੇ। ਬਾਲੇ ਅ, ਟੁੱਟੇ ਹੋਏ ਨੇ ਤੇ ਤਰਪਾਲ ਜਿਹੜੀ ਹੈ ਕਿਸੇ ਵੇਲੇ ਵੀ ਜਿੱਦਣ ਜ਼ਿਆਦਾ ਮੀਂਹ ਆ ਗਿਆ, ਜਿਸ ਦਿਨ ਜ਼ਿਆਦਾ ਮੀਂਹ ਆ ਗਿਆ, ਉਸੇ ਦਿਨ ਜਿਹੜਾ ਹੈ ਇਹ ਉੱਪਰ ਜਿਹੜੀ ਹੈ ਛੱਤ ਮਾਤਾ ਦੇ ਉੱਪਰ ਗਿਰ ਜਾਣੀ ਹੈ। ਇੱਕੋ ਹੀ ਕਮਰਾ ਹੈ, ਦੋ ਪੁੱਤਰ ਨਸ਼ੇੜੀ ਹਨ। ਆਹ ਹਾਲਾਤ ਨੇ ਪਰਿਵਾਰ ਦੇ। ਦਾ ਨੰਬਰ ਸਾਂਝਾ ਕਰਨ ਜਾ ਰਹੇ ਹਾਂ ਜੀ, ਬਾਹਠ ਤਿੰਨ ਛਿਆਨਵੇਂ ਸਤੱਤਰ ਸੱਤ ਤੀਹ ਇਸ ਪਰਿਵਾਰ ਦਾ ਨੰਬਰ ਹੈ ਜੀ, ਬਾਹਠ ਤਿੰਨ ਛਿਆਨਵੇਂ ਸਤੱਤਰ ਸੱਤ ਤੀਹ। ਪਰਿਵਾਰ ਦੇ ਨਾਲ ਸੰਪਰਕ ਕਰਕੇ, ਮਾਤਾ ਜੀ ਨਾਲ ਸੰਪਰਕ ਕਰਕੇ ਜਿਹੜਾ ਹੈ ਉਹ ਤੁਸੀਂ ਇਹਨਾਂ ਦੀ ਹੈਲਪ ਜ਼ਰੂਰ ਕਰਿਓ। ਰੱਜਿਆਂ ਨੂੰ ਤਾਂ ਸਾਰੇ ਰਜਾਉਂਦੇ ਆ, ਸੋ ਅਸਲ ਦਾਨੀ ਦੋਸਤੋ ਹੈ ਜਿਹੜਾ ਭੁੱਖਿਆਂ ਨੂੰ ਰਜਾਵੇ। ਇਹ ਵੀਡੀਓ ਉਹਨਾਂ ਤੱਕ ਵੀ ਜ਼ਰੂਰ ਲੈ ਜਾਇਓ ਜਿਹੜੇ ਸੜਕਾਂ ਦੇ ਕਿਨਾਰਿਆਂ ਤੇ ਪਿੰਡਾਂ ਕਸਬਿਆਂ ਦੇ ਵਿੱਚ ਰੱਜਿਆਂ ਨੂੰ ਖਿਲਾਰ ਖਿਲਾਰ ਕੇ ਲੰਗਰ ਛਕਾ ਰਹੇ ਨੇ, ਲੇਕਿਨ ਕਿਸੇ ਅਸਲ ਦਾਨੀ ਤੱਕ ਉਹਨਾਂ ਦਾ ਦਾਨ ਪਹੁੰਚਣਾ ਚਾਹੀਦਾ। ਸੋ ਇਹ ਵੀ ਉਹਨਾਂ ਨੂੰ ਜਿਹੜੀ ਹੈ ਹੱਥ ਬੰਨ੍ਹ ਕੇ ਅਪੀਲ ਕਰਦੇ ਆ ਕਿ ਇਸ ਗਰੀਬ ਪਰਿਵਾਰ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕਰਿਓ। ਜੇ ਮਦਦ ਨਹੀਂ ਕਰ ਸਕਦੇ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਇਹ ਵੀਡੀਓ ਪਹੁੰਚੇ ਤੇ ਜਿਸ ਦੇ ਨਾਲ ਇਸ ਬਜ਼ੁਰਗ ਮਾਤਾ ਦੀ ਮਦਦ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.